ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਂਦੇ ਹਾਂ ਆਲੂ ਦੇ ਪਰੌਂਠੇ ਦੀ ਰੈਸਪੀ। ਹਾਂਜੀ, ਕਿਸ ਤਰ੍ਹਾਂ ਆਲੂ ਦਾ ਪਰੌਂਠਾ ਬਣਦਾ ਹੈ, ਅੱਜ ਆਪਾਂ ਤੁਹਾਨੂੰ ਇਸ ਬਾਰੇ ਦੱਸਾਂਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਟਾ ਲੈ ਲੈਣਾ ਹੈ। ਕਣਕ ਦਾ ਆਟਾ ਆਪਾਂ ਘਰ ਦਾ ਪੀਸਿਆ ਹੋਇਆ ਹੀ ਲੈਣਾ ਹੈ। ਹਾਂਜੀ, ਆਪਾਂ ਨਾ ਆਟੇ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾ ਲੈਣਾ ਹੈ। ਇੱਕ ਵਾਰ ਪਾਣੀ ਨਹੀਂ ਪਾਉਣਾ, ਜਿਸ ਦੇ ਕਾਰਨ ਆਪਣਾ ਆਟਾ ਢਿੱਲਾ ਹੋ ਜਾਂਦਾ ਹੈ। ਆਪਾਂ ਥੋੜ੍ਹਾ ਥੋੜ੍ਹਾ ਕਰਕੇ ਆਟੇ ਦੇ ਵਿੱਚ ਪਾਣੀ ਪਾਉਣਾ ਹੈ। ਆਟੇ ਨੂੰ ਨਾ ਆਪਾਂ ਪੂਰਾ ਸਖਤ ਕਰਨਾ ਹੈ, ਕਿ ਇਹਨੂੰ ਢਿੱਲਾ ਜਿਹਾ ਨਹੀਂ ਕਰਨਾ ਗਾ, ਸਖਤ ਆਟਾ ਲੈਣਾ ਹੈ। ਹਾਂਜੀ, ਜਦੋਂ ਆਪਣਾ ਆਟਾ ਗੁੱਝ ਗਿਆ, ਇਹਨੂੰ ਆਪਾਂ ਇੱਕ ਕੱਪੜੇ ਦੇ ਨਾਲ ਢੱਕ ਕੇ ਰੱਖ ਦੇਣਾ ਕੁਝ ਟਾਈਮ ਲਈ। ਆਟਾ ਢੱਕਣ ਦੇ ਨਾਲ ਜਿਹੜਾ ਆਟਾ ਹੈ ਨਾ ਆਪਣਾ ਸੌਫਟ ਹੋ ਜਾਂਦਾ ਹੈ ਅਤੇ ਫੁੱਲ ਜਾਂਦਾ ਹੈ। ਹਾਂਜੀ, ਹੁਣ ਆਪਾਂ 4 ਆਲੂ ਲਏ, ਇੱਕ ਪਿਆਜ਼, ਅਦਰਕ ਅਤੇ 4 ਲਸਣ ਦੀਆਂ ਗੰਢੀਆਂ ਲਈਆਂ। ਸਭ ਤੋਂ ਪਹਿਲਾਂ ਆਪਾਂ ਆਲੂ ਛਿੱਲ ਲੈਣੇ ਆ। ਹਾਂਜੀ, ਆਲੂ ਨਾ ਆਪਾਂ ਕੱਦੂਕਸ਼ ਦੇ ਨਾਲ ਜਿਹੜੇ ਗ੍ਰਾਈਂਡ ਕਰਨੇ ਆ। ਕਈ ਹੁੰਦਾ, ਕਈ ਕੀ ਕਰਦੇ ਕਿ ਉਹ ਹੱਥਾਂ ਨਾਲ ਹੀ ਜਿਹੜੇ ਮੱਧ ਲੈਂਦੇ ਆਲੂਆਂ ਨੂੰ। ਆਪਾਂ ਉਸ ਤਰ੍ਹਾਂ ਨਹੀਂ ਮੱਧਣਾ ਇਹਨਾਂ ਨੂੰ, ਆਪਾਂ ਕੱਦੂਕਸ਼ ਦੇ ਨਾਲ ਗ੍ਰਾਈਂਡ ਕਰਨਾ ਹੈ। ਹਾਂਜੀ, ਨਾਲ ਹੀ ਜਿਹੜੇ ਆਪਣੇ ਪਿਆਜ਼ ਆਪਾਂ ਉਹ ਵੀ ਕੱਦੂਕਸ਼ ਦੇ ਨਾਲ ਹੀ ਗ੍ਰਾਈਂਡ ਕਰ ਲੈਣੇ ਆ ਅਤੇ ਲਸਣ ਅਦਰਕ ਵੀ ਜਿਹੜਾ ਆਪਾਂ ਉਹ ਕੱਦੂਕਸ਼ ਦੇ ਨਾਲ ਹੀ ਗ੍ਰਾਈਂਡ ਕਰ ਲੈਣਾ। ਹਾਂਜੀ, ਇਹ ਚਾਰੇ ਚੀਜ਼ਾਂ ਜਿਹੜੀਆਂ ਆਪਾਂ ਮਿਕਸ ਕਰ ਲੈਣੀਆਂ। ਮਿਕਸ ਕਰਕੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਲਸਣ ਅਦਰਕ ਆਪਾਂ ਬਰੀਕ ਪਾਸ ਨਾਲ ਗ੍ਰਾਈਂਡ ਕਰਨਾ ਹੈ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਲਾਲ ਮਿਰਚ ਪਾਊਡਰ, ਹਲਦੀ ਪਾਊਡਰ ਅਤੇ ਨਾਲ ਹੀ ਲਵਾਂਗੇ ਜੀਰਾ ਪਾਊਡਰ ਅਤੇ ਸਾਬਤ ਧਨੀਆ ਪਾਊਡਰ। ਇਸ ਤੋਂ ਜ਼ਿਆਦਾ ਆਪਾਂ ਜਿਹੜੇ ਮਸਾਲੇ ਨਹੀਂ ਲੈਣੇਗੇ। ਹਾਂਜੀ, ਲੂਣ ਆ ਜਿਹੜਾ ਆਪਾਂ ਇਹਨਾਂ ਦੇ ਨਾਲ ਹੀ ਨਹੀਂ ਪਾਉਣਾ। ਇਹ ਮਸਾਲੇ ਜਿਹੜੇ ਆਪਾਂ ਇਹ ਰਲਾ ਕੇ ਰੱਖ ਦੇਣੇ ਕੁਝ ਟਾਈਮ ਲਈ, ਜੋ ਕਿ ਆਪਣੇ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਹਾਂਜੀ, ਜਦੋਂ ਆਪਾਂ ਰੋਟੀ ਬਣਾਉਣ ਲੱਗਣਾ ਨਾ, ਲੂਣ ਆ ਜਿਹੜਾ ਆਪਾਂ ਉਦੋਂ ਮਿਲਾਉਣਾ ਹੈ ਵਿੱਚ। ਹਾਂਜੀ, ਲੂਣ ਆਪਾਂ ਜਦੋਂ ਰੋਟੀ ਬਣਾਉਣ ਲੱਗੇ ਹਾਂ ਉਦੋਂ ਰਲਾਇਆ ਹੈ। ਹਾਂਜੀ, ਆਪਾਂ ਆਟਾ ਦੇਖਦੇ ਹਾਂ, ਜਿਹੜਾ ਆਟਾ ਆਪਣਾ ਚੰਗੀ ਤਰ੍ਹਾਂ ਸੌਫਟ ਹੋ ਚੁੱਕਾ ਹੈ। ਹੁਣ ਆਪਾਂ ਆਟੇ ਦਾ ਇੱਕ ਪੇੜਾ ਕਰ ਲੈਣਾ ਹੈ, ਨਿੱਕਾ ਜਿਹਾ ਪੇੜਾ ਕਰ ਲੈਣਾ ਹੈ। ਜਿਸ ਤਰ੍ਹਾਂ ਆਪਾਂ ਆਮ ਰੋਟੀ ਲਈ ਪੇੜਾ ਕਰਦੇ ਹਾਂ, ਉੱਡਾ ਹੀ ਲੈ ਲੈਣਾ ਹੈ ਪੇੜਾ, ਸਿੰਪਲ ਰੋਟੀ ਲਈ। ਹਾਂਜੀ, ਅਤੇ ਇਹਨੂੰ ਨਾ ਆਪਾਂ ਥੋੜ੍ਹਾ ਜਿਹਾ ਵੇਲਣਾ ਹੈ, ਮੀਨ ਕਿ ਜਿਵੇਂ ਆਪਾਂ ਪੂਰੀ ਰੋਟੀ ਵੇਲਦੇ ਹਾਂ ਇਸ ਤਰ੍ਹਾਂ ਨਹੀਂ ਵੇਲਣਾ, ਬਸ ਪੇੜੇ ਨੂੰ ਆਪਾਂ ਥੋੜ੍ਹਾ ਜਿਹਾ ਵੇਲ ਲੈਣਾ ਹੈ ਅਤੇ ਜਿਹੜਾ ਆਪਣਾ ਮਸਾਲਾ ਬਣਾਇਆ ਹੈ ਜਿਹਦੇ ਵਿੱਚ ਭਰ ਲੈਣਾ ਹੈ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਰੋਟੀ ਦੇ ਉੱਪਰ ਘਿਓ ਲਾ ਲੈਣਾ ਹੈ। ਘਿਓ ਲਾ ਕੇ ਇਹਦੇ ਵਿੱਚ ਜਿਹੜਾ ਆਪਾਂ ਆਲੂ ਆ, ਆਪਣਾ ਆਲੂ ਦਾ ਮਟੀਰੀਅਲ ਉਹ ਭਰ ਲੈਣਾ। ਇਸ ਤਰ੍ਹਾਂ ਬਣਾਉਣ ਨਾਲ ਨਾ ਆਪਣੇ ਪਰੌਂਠੇ ਜਿਹੜੇ ਬਹੁਤ ਟੇਸਟ ਬਣਦੇ ਆ। ਜਿਹਨੂੰ ਚਾਰੇ ਪਾਸੇ ਇਸ ਤਰ੍ਹਾਂ ਗੋਲ ਗੋਲ ਘਕਾਈ ਜਾਣਾ ਹੈ। ਤੇ ਜਦੋਂ ਇਹ ਪੂਰਾ ਪੇੜਾ ਮਿੰਝ ਕੇ ਮਟੀਰੀਅਲ ਦੇ ਉੱਪਰ ਆ ਕੇ ਬੰਦ ਹੋ ਗਿਆ, ਤੇ ਜਿਹੜਾ ਆਪਣਾ ਵਾਧੂ ਦਾ ਆਟਾ ਹੁੰਦਾ ਉਹ ਆਪਾਂ ਲਾਹ ਦੇਣਾ ਉੱਪਰੋਂ। ਤੇ ਇਸ ਤਰ੍ਹਾਂ ਕਰਕੇ ਇਹਨੂੰ ਸੁੱਕੇ ਆਟੇ ਦੇ ਵਿੱਚ ਮੱਧ ਲੈਣਾ ਹੈ। ਆਪਾਂ ਚਕਲੇ ਦੇ ਉੱਪਰ ਨਾ ਘਿਓ ਨਹੀਂ ਲਾਉਣਾ, ਇਹਨੂੰ ਸੁੱਕੇ ਆਟੇ ਦੇ ਵਿੱਚ ਮੱਧਣਾ ਹੈ। ਹਾਂਜੀ, ਸੁੱਕਾ ਆਟਾ ਆਪਾਂ ਕਾਫੀ ਮਾਤਰਾ ਵਿੱਚ ਲਾ ਲੈਣਾ, ਜਿਸ ਦੇ ਨਾਲ ਆਪਣਾ ਪਰੌਂਠਾ ਜਿਹੜਾ ਟੁੱਟੇ ਨਾ। ਸਭ ਤੋਂ ਪਹਿਲਾਂ ਪਰੌਂਠਾ ਕੀ ਹੈ ਕਿ ਆਪਾਂ ਕੰਨੀਆਂ ਤੋਂ ਵੇਲਣ ਲੱਗਣਾ ਹੈ, ਵਿਚਾਲੋਂ ਨਹੀਂ ਵੇਲਣਾ। ਵਿਚਾਲੋਂ ਵੇਲਣ ਦੇ ਨਾਲ ਕੀ ਹੈ ਕਿ ਆਪਣਾ ਪਰੌਂਠਾ ਜਿਹੜਾ ਉਹ ਟੁੱਟ ਜਾਂਦਾ ਹੈ। ਹਾਂਜੀ, ਦੇਖੋ ਜਿਸ ਤਰ੍ਹਾਂ ਆਪਾਂ ਤੁਹਾਨੂੰ ਦਿਖਾਇਆ ਹੈ ਵੀਡੀਓ ਦੇ ਵਿੱਚ ਕਿ ਆਪਾਂ ਸਭ ਤੋਂ ਪਹਿਲਾਂ ਕੰਨੀਆਂ ਦੇ ਉੱਪਰੋਂ ਵੇਲਿਆ ਹੈ ਤੇ ਬਾਅਦ ਵਿੱਚ ਵਿਚਾਲੋਂ ਵੇਲਿਆ ਹੈ। ਇਸ ਨਾਲ ਆਪਣਾ ਪਰੌਂਠਾ ਜਿਹੜਾ ਗੋਲ ਰਹਿੰਦਾ ਹੈ ਤੇ ਕੰਨੀਆਂ ਦੇ ਉੱਪਰੋਂ ਟੁੱਟਦਾ ਨਹੀਂਗਾ। ਹਾਂਜੀ, ਦੇਖੋ ਜਿਹੜਾ ਪਰੌਂਠਾ ਆਪਣਾ ਇਸ ਤਰ੍ਹਾਂ ਬਣ ਕੇ ਤਿਆਰ ਹੋਇਆ ਹੈ। ਹਾਂਜੀ, ਪਰੌਂਠਾ ਨਾ ਆਪਾਂ ਲੋ ਅੱਗ ਦੇ ਉੱਪਰ ਹੀ ਬਣਾਉਣੇ ਆ, ਕਿਉਂਕਿ ਜੇ ਆਪਾਂ ਤੇਜ਼ ਅੱਗ ਕਰਦੇ ਹਾਂ ਤੇ ਇੱਕ ਵਾਰ 'ਚ ਹੀ ਮੱਚ ਜਾਂਦੇ ਆ। ਤੇ ਆਪਾਂ ਇਹਨਾਂ ਨੂੰ ਲੋ ਅੱਗ ਉੱਪਰ ਹੀ ਬਣਾਉਣਾ ਹੈ। ਸਭ ਤੋਂ ਪਹਿਲਾਂ ਦੀ ਇੱਕ ਸਾਈਡ ਆ ਜਿਹੜੀ ਉਹ ਚੰਗੀ ਤਰ੍ਹਾਂ ਰਾੜ ਲੈਣੀ ਆ, ਫਿਰ ਇਹਦੀ ਦੂਜੀ ਸਾਈਡ ਪਲਟਣੀ ਆ ਤੇ ਨਾਲ ਹੀ ਇਹਦੇ ਆਪਾਂ ਕੰਨੀਆਂ ਦੇ ਉੱਪਰ ਘਿਓ ਪਾ ਦੇਣਾ ਹੈ। ਤੇ ਦੇਖੋ ਜੀ, ਆਪਣੇ ਪਰੌਂਠੇ ਦਾ ਕਲਰ ਕਿੰਨਾ ਪਿਆਰਾ ਬਣ ਚੁੱਕਾ ਹੈ ਜੀ। ਇਹ ਪਰੌਂਠੇ ਨਾ ਖਾਣ ਦੇ ਵਿੱਚ ਬੜੇ ਟੇਸਟ ਬਣਦੇ ਆ ਤੇ ਦਹੀਂ ਨਾਲ ਬਹੁਤ ਟੇਸਟ ਲੱਗਦੇ ਆ। ਹਾਂਜੀ, ਜੇਕਰ ਤੁਹਾਨੂੰ ਸਾਡੀ ਰੈਸਪੀ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਰੈਸਪੀ ਕਿੱਦਾਂ ਦੀ ਲੱਗੀ।